ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਚਿਹਰੇ ਦੀਆਂ ਝੁਰੜੀਆਂ ਤੇ। ਕਈ ਮੇਰੇ ਵੀਰਾਂ ਤੇ ਭੈਣਾਂ ਦੇ ਉਮਰ ਤੋਂ ਪਹਿਲਾਂ ਚਿਹਰੇ 'ਤੇ ਝੁਰੜੀਆਂ ਪੈ ਜਾਂਦੀਆਂ, ਉਹਨਾਂ ਦਾ ਹੱਲ ਬਿਲਕੁਲ ਸੌ ਪਰਸੈਂਟ ਕੀਤਾ ਜਾ ਸਕਦਾ ਬਿਨਾਂ ਕਿਸੇ ਦਵਾਈ ਤੋਂ। ਐਕਿਊਪ੍ਰੈਸ਼ਰ ਦੁਆਰਾ ਇਸ ਦਾ ਹੱਲ ਕੀਤਾ ਜਾ ਸਕਦਾ ਹੈ ਅਤੇ ਬਿਨਾਂ ਕਿਸੇ ਸਾਈਡ ਇਫੈਕਟ ਤੋਂ ਜੀ। ਉਹਦੇ ਵਾਸਤੇ ਆਪਣੀ ਜਿਹੜੀ ਇਸ ਤਰ੍ਹਾਂ ਹੱਥ ਨੂੰ ਕਰ ਲੈਣਾ, ਆਪਣੀ ਜਿਹੜੀ ਇਹ ਵੱਡੀ ਉਂਗਲ ਹੈ, ਵੱਡੀ ਉਂਗਲ ਦੇ ਇੱਥੇ ਆਪਣੇ ਦੋ ਵਾਢੇ ਬਣਦੇ ਹੁੰਦੇ ਆ, ਉਹਦੇ ਵਿਚਾਲੇ ਇਸ ਜਗ੍ਹਾ 'ਤੇ ਪੁਆਇੰਟ ਹੈ S P three, S P three point ਬਿਲਕੁਲ ਵਿਚਾਲੇ ਇਸ ਜਗ੍ਹਾ 'ਤੇ। ਇਸ ਪੁਆਇੰਟ ਨੂੰ ਕਿਸੇ ਪੈਨ ਨਾਲ ਨੱਪਣਾ, ਚਾਹੇ ਬੱਚਿਆਂ ਦੀ ਪੈਨਸਲ ਨਾਲ ਨੱਪ ਲਓ, ਚਾਹੇ ਕਿਸੇ ਹੋਰ ਚੀਜ਼ ਦੀ ਨਾਲ ਨੱਪ ਲਓ। ਦਿਹਾੜੀ 'ਚ ਤਿੰਨ ਵਾਰ ਅਤੇ ਦਸ ਤੋਂ ਪੰਦਰਾਂ ਵਾਰ ਇਹਨੂੰ ਉੱਪਰੋਂ ਦਬਾਉਣਾ ਹੈ, ਚੰਗੀ ਤਰ੍ਹਾਂ ਦਬਾਉਣਾ ਹੈ, ਜਿਹਦੀ ਪੇਨ ਸਾਡੇ ਬ੍ਰੇਨ ਨੂੰ ਸਾਫ਼ ਮਹਿਸੂਸ ਹੋਵੇ। ਦੋਨਾਂ ਹੱਥਾਂ ਦਾ, ਜਿਵੇਂ ਇਸ ਹੱਥ 'ਤੇ ਜ਼ਿਆਦਾ ਨਜ਼ਰ ਆਉਂਦਾ, ਵੱਡੀ ਉਂਗਲ ਆ ਜਿਹੜੀ, ਇਸ ਜਗ੍ਹਾ 'ਤੇ ਐਸ ਪੀ ਥ੍ਰੀ ਪੁਆਇੰਟ ਹੈ, ਐਸ ਪੀ ਥ੍ਰੀ ਪੁਆਇੰਟ ਨੂੰ ਦਬਾਉਣਾ। ਜੇ ਨਹੀਂ ਕੋਈ ਦਬਾ ਸਕਦਾ ਤਾਂ ਇਸ ਤਰ੍ਹਾਂ ਭਾਵੇਂ ਮਾਲਿਸ਼ ਕਰ ਲਓ ਇਹਦੀ ਚੰਗੀ ਤਰ੍ਹਾਂ, ਇਹ ਇਸ ਜਗ੍ਹਾ ਤੋਂ ਐ ਮਾਲਿਸ਼ ਕਰਨੀ ਹੈ। ਦੋ ਤੋਂ ਤਿੰਨ ਮਹੀਨੇ ਇਸ ਤਰ੍ਹਾਂ ਪੁਆਇੰਟ ਨੂੰ ਮਸਲਾਂਗੇ ਜਾਂ ਦਬਾਵਾਂਗੇ ਤਾਂ ਜਿਹੜੀਆਂ ਸਾਡੇ ਚਿਹਰੇ ਦੀਆਂ ਝੁਰੜੀਆਂ ਉਹ ਪੈਣੀਆਂ ਘੱਟ ਹੋ ਜਾਣਗੀਆਂ ਅਤੇ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਹਦਾ ਸਭ ਤੋਂ ਸੌਖਾ ਤਰੀਕਾ ਹੈ ਜੀ, ਆਪਾਂ ਟੇਪ ਲੈ ਲੈਣੀ ਹੈ। ਇਸ ਤਰ੍ਹਾਂ ਟੇਪ ਲੈ ਕੇ ਇੱਥੇ ਇੱਕ ਮੂੰਗੀ ਦਾ ਦਾਣਾ ਲਾ ਕੇ ਵਿਚਾਲੇ ਉਂਗਲ ਦੇ ਬਿਲਕੁਲ, ਅਤੇ ਇਸ ਤਰ੍ਹਾਂ ਅਸੀਂ ਟੇਪ ਆ ਜਿਹੜੀ ਉੱਪਰੋਂ ਪੂਰੀ ਕੱਸ ਕੇ ਲਪੇਟ ਲੈਣੀ ਹੈ ਅਤੇ ਇਹਨੂੰ ਇਸ ਤਰ੍ਹਾਂ ਦਬਾਉਂਦੇ ਰਹਿਣਾ। ਇਹ ਵੀ ਇਹਦਾ ਸੌਖਾ ਤਰੀਕਾ ਹੈ। ਇਸ ਤਰ੍ਹਾਂ ਜਿਹੜੀਆਂ ਚਿਹਰੇ ਦੀਆਂ ਝੁਰੜੀਆਂ ਉਹ ਘੱਟ ਕੀਤੀਆਂ ਜਾ ਸਕਦੀਆਂ ਅਤੇ ਇਹਨਾਂ ਤੋਂ ਬਿਲਕੁਲ ਛੁਟਕਾਰਾ ਵੀ ਪਾਇਆ ਜਾ ਸਕਦਾ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਸਾਈਡ ਇਫੈਕਟ ਤੋਂ। ਠੀਕ ਹੈ ਜੀ, ਇਹ ਸਪਲੀਨ ਮਰੀਡੀਅਨ ਦਾ ਪੁਆਇੰਟ ਹੈ, ਐਸ ਪੀ ਥ੍ਰੀ ਪੁਆਇੰਟ ਹੈ। ਇਹਨੂੰ ਦਿਹਾੜੀ 'ਚ ਤਿੰਨ ਵਾਰ ਦਸ ਤੋਂ ਪੰਦਰਾਂ ਵਾਰ ਦਬਾਉਣਾ ਹੈ ਅਤੇ ਚਿਹਰੇ ਦੀਆਂ ਜਿਹੜੀਆਂ ਝੁਰੜੀਆਂ ਬਿਲਕੁਲ ਘੱਟ ਹੋਣੀਆਂ ਅਤੇ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ ਜੀ। ਸਾਡੀ ਵੀਡੀਓ ਵੇਖਣ ਵਾਸਤੇ ਧੰਨਵਾਦ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।